Patiala fast news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਪਿੰਡ ਬਾਹਮਣਾ ਮਾਜਰਾ ਪੰਜਾਬ ਪਬਲਿਕ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਇੱਥੇ ਦੇ ਹੋਣਹਾਰ ਸਟੂਡੈਂਟਾਂ ਨੇ, ਬੱਚਿਆਂ ਨੇ, ਛੋਟੇ ਬੱਚੇ ਵੀ ਨੇ, ਵੱਡੇ ਬੱਚੇ ਵੀ ਨੇ, ਜਿਨ੍ਹਾਂ ਨੇ ਅੱਜ ਸਪੋਰਟ ਲਾਈਨ ਦੇ ਵਿੱਚ ਜੋ ਆਪਾਂ ਕਹਿ ਦਈਏ ਕਿ ਸਕੂਲਾਂ ਨੇ ਮੱਲਾਂ ਵੀ ਮਾਰੀਆਂ ਨੇ। ਸੋ ਅੱਜ ਬੱਚਿਆਂ ਨੇ ਕਾਫੀ ਅੱਛਾ ਜੋ ਪ੍ਰਦਰਸ਼ਨ ਇੱਥੇ ਦਿਖਾਇਆ। ਸੋ ਆਪਣੇ ਨਾਲ ਇੱਥੇ ਸਕੂਲ ਦੇ ਪ੍ਰਿੰਸੀਪਲ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਗੇਮ ਜੋ ਮਤਲਬ ਬੱਚਿਆਂ ਨੇ ਦਿਖਾਈ ਗਈ ਹੈ ਸਪੋਰਟ ਲਾਈਨ ਦੇ ਵਿੱਚ, ਤੁਸੀਂ ਅੱਜ ਦੇ ਬਾਰੇ ਕੀ ਕਹਿਣਾ ਚਾਹੋਗੇ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਦੇ 'ਚ ਮੈਮ ਇਹੀ ਹੈ ਵੀ ਕਾਫੀ ਦਿਨਾਂ ਤੋਂ ਬੱਚਿਆਂ ਦੀ ਤਿਆਰੀ ਸਾਡੇ ਸਰ ਕਰਵਾ ਰਹੇ ਸੀ, ਡੀ ਪੀ ਸਰ, ਅਤੇ ਬੱਚਿਆਂ ਨੇ ਪਰਫਾਰਮੈਂਸ ਵੀ ਵਧੀਆ ਕੀਤੀ ਹੈ। ਮੈਸੇਜ ਇਹੀ ਹੈ ਵੀ ਚਾਹੇ ਉਹ ਲੜਕੀਆਂ ਹੋਣ, ਲੜਕੇ ਹੋਣ, ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਰਿਸ਼ਟ ਪੁਸ਼ਟ ਰੱਖਣ ਦੇ ਲਈ ਅਤੇ ਸਕੂਲ ਸਕੂਲੀ ਵਿੱਦਿਆ ਦੇ ਅਨੁਸਾਰ ਸਰਬਪੱਖੀ ਵਿਕਾਸ ਦੇ ਲਈ ਗੇਮਸ ਦੇ ਵਿੱਚ ਭਾਗ ਲੈਣਾ ਬੱਚਿਆਂ ਦਾ ਜ਼ਰੂਰੀ ਹੈ। ਸੋ ਇਹੀ ਮੈਸੇਜ ਹੈ ਸਾਰੇ ਮਾਤਾ ਪਿਤਾਵਾਂ ਨੂੰ ਵੀ ਅਤੇ ਸਕੂਲ ਮੁਖੀ ਨੇ ਜਿੰਨੇ ਵੀ ਪ੍ਰਿੰਸੀਪਲ ਸਾਹਿਬਾਨ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਉਹ ਪਾਰਟੀਸਪੇਟ ਕਰਾਉਣ ਅਤੇ ਉਹਨਾਂ ਨੂੰ ਤਿਆਰ ਕਰਨ।
ਹੁਣ ਜਿਵੇਂ ਆਪਾਂ ਦੇਖਿਆ ਗਿਆ ਸਰ, ਜਿਵੇਂ ਬੱਚੇ ਨੇ ਕਈ ਹੁਣ ਮੋਬਾਇਲਾਂ ਨਾਲ, ਟੀ ਵੀ ਨਾਲ ਜਾਂ ਹੋਰ ਚੀਜ਼ਾਂ ਦੇ ਨਾਲ ਬੱਚੇ ਨੇ ਜਿਹੜੇ ਨਵੀਂ ਜਨਰੇਸ਼ਨ ਨੇ ਨਸ਼ਿਆਂ ਨਾਲ ਕਾਫੀ ਪ੍ਰਭਾਵਿਤ ਹੋ ਰਹੀ ਹੈ। ਇਹ ਚੀਜ਼ਾਂ ਸਪੋਰਟ ਲਾਈਨ ਆਪਾਂ ਕਹਿ ਦਈਏ ਜੋ ਖੇਡਾਂ ਨੇ ਕਿਤੇ ਨਾ ਕਿਤੇ ਖਤਮ ਹੁੰਦੀਆਂ ਵੀ ਜੋ ਨਜ਼ਰ ਆ ਰਹੀਆਂ। ਜਦੋਂ ਸਕੂਲਾਂ ਦੀ ਆਪਾਂ ਗੱਲ ਕਰੀਏ ਜਾਂ ਕਾਲਜਾਂ ਦੀ ਗੱਲ ਕਰੀਏ, ਹੋਰ ਸਟੇਟ ਲੈਵਲ 'ਤੇ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ, ਮੋਬਾਇਲ ਦਾ ਹੋ ਗਿਆ, ਇਹ ਚੀਜ਼ਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਪੈ ਰਿਹਾ, ਅਤੇ ਇਹਦੇ ਲਈ ਸਟੂਡੈਂਟਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਲਈ ਇਹੀ ਹੈ ਵੀ ਸਟੂਡੈਂਟ ਘੱਟ ਤੋਂ ਘੱਟ ਵਰਤੋਂ ਕਰਨ।
ਤੁਸੀਂ ਇਸ ਟਾਈਮ ਦੀਆਂ ਜੋ ਹੈ ਤਸਵੀਰਾਂ, ਤੁਸੀਂ ਇਸ ਟਾਈਮ ਦੀਆਂ ਦੇ ਤਸਵੀਰਾਂ ਦੇਖ ਸਕਦੇ ਹੋ ਜੋ ਪੰਜਾਬ ਪਬਲਿਕ ਸਕੂਲ ਬ੍ਰਾਹਮਣ ਮਾਜਰਾ ਦੇ ਵਿੱਚ ਸਪੋਰਟ ਦੇ ਮਤਲਬ ਜੋ ਸਟੂਡੈਂਟ ਨੇ ਅੱਜ ਉਹ ਖੇਡਦੇ ਹੋਏ ਗੇਮ ਦੇ ਵਿੱਚ ਜੋ ਨਜ਼ਰ ਆ ਰਹੇ। ਤੁਸੀਂ ਇਸ ਟਾਈਮ ਦੀਆਂ ਜੋ ਲੋਕ ਜੋ ਤਸਵੀਰਾਂ ਨੇ, ਉਹ ਤੁਸੀਂ ਤਸਵੀਰਾਂ ਇਸ ਟਾਈਮ ਦੀਆਂ ਦੇਖ ਸਕਦੇ ਹੋ।
इन गर्दिशों के बादलों पे चढ़ के।
ਤੁਸੀਂ ਇਹ ਪੰਜਾਬ ਪਬਲਿਕ ਸਕੂਲ ਦੀਆਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜੋ ਜੰਪਿੰਗ ਦੇ ਵਿੱਚ ਕੁੜੀਆਂ ਫਸਟ, ਸੈਕਿੰਡ, ਥਰਡ ਜੋ ਆਈਆਂ ਨੇ। ਆਪਣੇ ਦੇਦਨਾ ਦੇ ਸਰਪੰਚ ਸੰਦੀਪ ਛਾਬਰਾ ਜੀ ਜੋ ਬੱਚਿਆਂ ਨੂੰ ਮਾਣ ਸਤਿਕਾਰ ਦਿੰਦੇ ਹੋਏ ਜੋ ਨਜ਼ਰ ਆ ਰਹੇ ਨੇ। ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਜਾਂ ਆਲ ਟੀਚਰਸ ਨੇ, ਜੋ ਮੋਹਤਬਾਰ ਮੈਂਬਰ ਨੇ, ਉਹ ਵੀ ਇਸ ਟਾਈਮ ਤੁਸੀਂ ਮੌਜੂਦ ਦੇਖ ਸਕਦੇ ਹੋ। ਇਸ ਟਾਈਮ ਦੀਆਂ ਤਸਵੀਰਾਂ ਨੇ ਪੰਜਾਬ ਪਬਲਿਕ ਸਕੂਲ ਦੀਆਂ, ਬਾਹਮਣ ਮਾਜਰਾ ਸਕੂਲ ਦੀਆਂ।
ਸਤਿਕਾਰਯੋਗ ਸੰਦੀਪ ਸਮਰਾ ਜੀ ਸਰਪੰਚ ਦੇਦਨਾ, ਸਰਪੰਚ ਕਰਨੈਲ ਸਿੰਘ ਬਰਾਸ, ਮੰਤਰਾਮ ਜੀ, ਬਲਦੇਵ ਸਿੰਘ ਜੀ ਤੇ ਬਾਕੀ ਸੱਜਣ ਮਿੱਤਰ, ਪਾਲਾ ਸਿੰਘ ਕਲਵਾਣੂ ਜੀ, ਸਤਪਾਲ ਜੀ, ਹਰਪਾਲ ਸਨੇਹੀ ਜੀ, ਟੀਚਰਸ, ਪ੍ਰਿੰਸੀਪਲ ਸਾਹਿਬਾ ਤੇ ਹੋਰ ਬੱਚਿਓ, ਅੱਜ ਬਹੁਤ ਵਧੀਆ ਸਾਡੇ ਲਈ ਦਿਨ ਹੈ, ਬਹੁਤ ਚੰਗਾ ਦਿਨ ਹੈ, ਕਿਉਂਕਿ ਅੱਜ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਹੈ। ਉਹਦੇ ਨਾਲ ਹੀ ਭਾਈ ਸਤੀ ਦਾਸ, ਮਤੀ ਦਾਸ ਤੇ ਭਾਈ ਦਿਆਲਾ ਜੀ ਦਾ ਵੀ ਸ਼ਹੀਦੀ ਦਿਵਸ ਹੈ। ਅੱਜ ਦੁਨੀਆ ਦੇ ਉੱਤੇ ਜ਼ੁਲਮ ਦੇ ਖਿਲਾਫ ਲੜੀ ਗਈ ਉਸ ਜੰਗ ਦਾ ਥਾਂ ਥਾਂ ਤੇ ਉਸ ਜੰਗ ਨੂੰ, ਉਸ ਸ਼ਹੀਦੀ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਜਿਨ੍ਹਾਂ ਨੇ ਬਹੁਤ ਹੀ ਵੱਡੇ ਜਰਵਾਣੇ ਲੋਕਾਂ ਦੇ ਨਾਲ ਆਪਣੀ ਸ਼ਹਾਦਤ ਦੇ ਕੇ ਲੋਕਾਂ ਦੇ ਵਿੱਚ ਰੋਹ ਜਗਾਇਆ ਤੇ ਉਸ ਸਮੇਂ ਤੋਂ ਬਾਅਦ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਲੋਕ ਜਿਹੜੇ ਜ਼ੁਲਮ ਦੇ ਨਾਲ ਲੜਨਾ ਉਹਨਾਂ ਨੇ ਸਿੱਖਿਆ ਤੇ ਆਖਰ ਦੇ ਵਿੱਚ ਇੱਕ ਸੁਤੰਤਰ ਰਾਜ ਸਥਾਪਿਤ ਕਰਨ ਦੇ ਵਿੱਚ ਉਹ ਸਫਲ ਹੋਏ। ਵੱਡੇ ਜਰਵਾਣਿਆਂ ਨੂੰ, ਮੁਗਲਾਂ ਨੂੰ ਹਰਾਇਆ ਤੇ ਲੋਕਾਂ ਨੇ ਆਪਣਾ ਰਾਜ ਲਿਆਂਦਾ। ਉਹਨਾਂ ਸ਼ਹੀਦਾਂ ਨੂੰ ਜਿੱਥੇ ਅਸੀਂ ਸ਼ਰਧਾਂਜਲੀ ਦੇ ਰਹੇ ਹਾਂ ਤੇ ਅੱਜ ਦੀ ਜਿਹੜੀ ਸਾਡੀ ਅਥਲੈਟਿਕ ਮੀਟ ਹੈ ਸਟੂਡੈਂਟਸ ਦੀ, ਉਹ ਗੁਰੂ ਤੇਗ ਬਹਾਦਰ ਜੀ ਦੀ ਤੇ ਭਾਈ ਮਤੀ ਦਾਸ, ਸਤੀ ਦਾਸ, ਉਹਨਾਂ ਸਾਰੇ ਸ਼ਹੀਦਾਂ ਨੂੰ ਸਮਰਪਿਤ ਹੈ। ਸੋ ਅੱਜ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਸਟੇਜ ਦੇ ਉੱਤੇ ਬੈਠੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਇੱਕ ਫੋਨ ਤੇ ਹੀ ਉਹਨਾਂ ਨੇ ਸਾਨੂੰ ਰਿਸਪੌਂਸ ਦਿੱਤਾ, ਇੰਨਾ ਸਮਾਂ ਵੀ ਦਿੱਤਾ ਹੈ, ਸਾਡੇ ਬੱਚਿਆਂ ਨੂੰ ਅਸ਼ੀਰਵਾਦ ਦੇਣ ਆਏ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕੋਸ਼ਿਸ਼ ਕਰਾਂਗੇ ਕਿ ਫੇਰ ਅਸੀਂ ਬਾਰ-ਬਾਰ ਮਿਲਦੇ ਰਹੀਏ ਤੇ ਇਹ ਜਿਹੜੇ ਸਾਡੇ ਪਤਵੰਤੇ ਸੱਜਣ ਨੇ, ਇਹ ਸਾਡੇ ਸਕੂਲ ਦੇ ਵਿੱਚ ਜਾਂ ਸਾਡੇ ਇਸ ਤਰ੍ਹਾਂ ਦੇ ਇਵੈਂਟਸ ਦੇ ਵਿੱਚ ਹਾਜ਼ਰੀ ਲਵਾਉਂਦੇ ਰਹਿਣ। ਇੱਕ ਵਾਰੀ ਫੇਰ ਸਭ ਦਾ ਬਹੁਤ ਬਹੁਤ ਧੰਨਵਾਦ। Thank you.